ਜਿਵੇਂ ਅਸੀਂ ਪਾਰਟੀਆਂ 'ਚ ਵੰਡੇ ਗਏ ਵੀ ਉੱਥੇ ਬਾਦਲ ਦਾ ਇਕੱਠ ਆ ਤਾਂ ਜਾਵਾਂਗੇ, ਕਾਂਗਰਸੀ ਕਾਂਗਰਸ ਵਾਲੇ ਇਕੱਠ ਜਾਣਗੇ, ਆਮ ਆਦਮੀ ਵਾਲੇ ਆਮ ਆਦਮੀ ਵਾਲੇ ਜਾਣਗੇ। ਉਹ ਤਾਂ ਕੋਈ ਸਿਆਸੀ ਲਾਹੇ ਦੀ ਖਾਤਰ ਨਹੀਂ ਬੈਠੇ ਜਾਂ ਕੋਈ ਨਿੱਜੀ ਮਸਲੇ ਖਾਤਰ ਨਹੀਂ ਬੈਠੇ। ਲੜਾਈ ਤਾਂ ਸਾਰਿਆਂ ਦੀ ਸਾਂਝੀ ਹੈ। ਜੇ ਨਹੀਂ ਵੀ ਕੋਈ ਜਥੇਬੰਦੀ ਗਈ, ਚਲੋ ਬਣ ਜੂਗੀ ਹੌਲੀ ਹੌਲੀ, ਪਰ ਜੇ ਆਮ ਲੋਕ ਨੇ ਬਈ ਜਾਣਾ ਚਾਹੀਦਾ ਸੀ। ਲੜਾਈ ਤਾਂ ਤੁਹਾਡੀ ਸਾਰਿਆਂ ਦੀ ਸਾਂਝੀ ਹੈ। ਇਹ ਕਿਹੜਾ ਇਕੱਲੇ ਇੱਕ ਦਾ ਮਸਲਾ, ਇਕੱਲੇ ਪੰਨੂ ਦਾ, ਪੰਧੇਰ ਦਾ ਜਾਂ ਕਿਤੇ ਉੱਤੇ ਡੱਲੇਵਾਲ ਦਾ ਮਸਲਾ ਜਾਂ ਸੁਰਜੀਤ ਫੂਲ ਦਾ ਮਸਲਾ। ਸੋ ਇਹ ਜਿਹੀਆਂ ਗੱਲਾਂ ਮੈਂ ਛੱਡ ਕੇ ਨਿਕਲਿਆ ਕਰੋ। ਨਸ਼ੇ ਦੇ ਹਾਲਾਤ ਦਾ ਆਪਾਂ ਨੂੰ ਪਤਾ ਹੀ ਹੈ। ਉਹ ਪਹਿਲਾਂ ਵੀ ਦੋ ਵਾਰੀ ਆਪਾਂ ਗੁਰੂ ਘਰ ਇਕੱਠੇ ਹੋਏ ਮੂਹਰੇ, ਉਦੋਂ ਨਹੀਂ ਕੋਈ ਨਿਕਲਿਆ, ਨਿਕਲਣਾ ਹੁਣ ਵੀ ਨਹੀਂ ਕਿਸੇ ਨੇ। ਸੋ ਇਹ ਜਿਹੜੇ ਵਰਤਾਰੇ ਚੱਲ ਰਹੇ ਨੇ, ਤੁਹਾਡੀਆਂ ਜ਼ਮੀਨਾਂ ਖੋਹਣ ਲਈ ਨਿੱਤ ਨਵੀਆਂ ਨੀਤੀਆਂ ਆ ਰਹੀਆਂ ਨੇ। ਕਦੇ ਗੈਟ ਦੇ ਸਮਝੌਤੇ ਆ ਗਏ, ਕਦੇ WTO ਦੇ ਸਮਝੌਤੇ ਆ ਗਏ, ਕਦੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਆ ਗਈਆਂ। ਇਹ ਕਦੇ ਚਿੱਟਿਆਂ ਨਾਲ ਤੁਹਾਨੂੰ ਕਿਵੇਂ ਮਾਰਨਾ, ਟੀਕਿਆਂ ਨਾਲ ਨਸਲਕੁਸ਼ੀ ਕਿਵੇਂ ਕਰਨੀ ਹੈ, ਤੁਹਾਡੀ ਬੋਲੀ ਕਿਵੇਂ ਮਾਰਨੀ ਆ, ਪਾਣੀ ਕਿਵੇਂ ਜ਼ਹਿਰੀਲੇ ਕਰਨੇ ਆ, ਪ੍ਰਵਾਸ ਕਿਵੇਂ ਕਰਾਉਣਾ, ਭੰਗਾਂ ਦੇ ਕਬਜ਼ੇ ਕਿਵੇਂ ਕਰਾਉਣੇ ਆ ਪੰਜਾਬ 'ਚ, ਇਹ ਸਾਰੇ ਵਰਤਾਰੇ।